ਸਾਧ ਸੰਗਤ ਮਿਲ ਰਹੀਐ ਮਾਧੋ ਜੈਸੇ ਮਧੁਪ ਮਖੀਰਾ। ਮੇਰੇ ਪਾਤਸ਼ਾਹ ਇੱਕ ਨਿੱਕੇ ਜਿਹੇ ਜੀਵ ਦੀ ਉਦਾਹਰਨ ਦੇ ਕੇ ਸਾਨੂੰ ਮਨੁੱਖ ਜਾਤੀ ਦੇ ਵਿੱਚ, ਮਨੁੱਖ ਜੂਨੀ ਦੇ ਵਿੱਚ ਆਇਆਂ ਨੂੰ ਸਮਝਾਉਂਦੇ ਨੇ। ਕਹਿੰਦੇ, ਸਾਧ ਸੰਗਤ ਮਿਲ ਰਹੀਐ ਮਾਧੋ ਜੈਸੇ ਮਧੁਪ ਮਖੀਰਾ। ਸ਼ਹਿਦ ਦੀ ਮੱਖੀ ਇੱਕ ਨਿੱਕਾ ਜਿਹਾ ਜੀਵ ਹੋਇਆ ਕਰਦੀ ਹੈ। ਵੇਖਿਆ ਸਭ ਨੂੰ? ਨਿੱਕਾ ਜਿਹਾ ਜੀਵ ਹੋਇਆ ਕਰਦੀ ਹੈ। ਜਦੋਂ ਉਹ ਨਿੱਕੀਆਂ ਨਿੱਕੀਆਂ ਮੱਖੀਆਂ ਸਿਰ ਜੋੜ ਕੇ ਬੈਠਦੀਆਂ ਨੇ ਤੇ ਉਹ ਅੰਮ੍ਰਿਤ ਰੂਪੀ ਸ਼ਹਿਦ ਤਿਆਰ ਕਰ ਲੈਂਦੀਆਂ ਨੇ। ਉਹ ਸ਼ਹਿਦ ਇੰਨਾ ਮਿੱਠਾ ਹੁੰਦਾ ਹੈ, ਇੰਨਾ ਮਿੱਠਾ ਹੁੰਦਾ ਹੈ ਕਿ ਧਰਤੀ ਦੇ ਤਖਤ ਦੇ ਉੱਤੇ ਉਸ ਮਿਠਾਸ ਦਾ ਕੋਈ ਬਦਲ ਨਹੀਂ।
ਸੱਚ।
ਭਾਵੇਂ ਅਸੀਂ 100 ਮਣ ਚੀਨੀ ਦੀ ਚਾਹਣੀ ਘੋਲ ਲਈਏ, ਪਰ ਉਹ ਸ਼ਹਿਦ ਜਿੰਨੀ ਮਿੱਠੀ ਨਹੀਂ ਜੇ ਹੋ ਸਕਦੀ। ਸਾਨੂੰ ਮੇਰੇ ਪਾਤਸ਼ਾਹ ਨੇ ਭੈਣਾਂ ਭਰਾਵਾਂ ਨੂੰ, ਸਾਨੂੰ ਸਭਨਾਂ ਨੂੰ ਮਨੁੱਖ ਜੂਨੀ ਬਖਸ਼ੀ ਹੈ ਨਾ, ਸਰਦਾਰੀ ਜੂਨ ਬਖਸ਼ੀ ਹੈ। ਤੇ ਜਦੋਂ ਅਸੀਂ ਸਭੇ ਭੈਣ ਭਰਾ, ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਅਸੀਂ ਮੇਰੇ ਦਾਤਾਰ ਦੀ ਪਵਿੱਤਰ ਗੋਦ ਦੇ ਵਿੱਚ ਬੈਠ ਕੇ ਹਰੀ ਜਸ ਕੀਰਤਨ ਗਾਵਾਂਗੇ ਜਾਂ ਸੁਣਾਂਗੇ, ਕਿਉਂਕਿ ਮੇਰੇ ਪਾਤਸ਼ਾਹ ਕਹਿੰਦੇ ਨੇ, ਕੋਈ ਗਾਵੇ ਕੋ ਸੁਣੈ ਹਰ ਨਾਮਾ ਚਿਤ ਲਾਏ, ਕਹੋ ਕਬੀਰ ਸੰਸਾ ਨਹੀਂ ਅੰਤ ਪਰਮਗਤ ਪਾਏ।